ਬਾਈ ਕੱਢ ਦੋ ਯਾਰ, ਸਾਡੀ ਟੀਮ ਕੱਢ ਦੇ। ਹਰਿਆਣੇ ਤੋਂ ਕੁੜੀਆਂ ਆਈਆਂ, ਇਹ ਬੰਦਾ ਕਹਿੰਦਾ ਪੰਜ ਸੌ ਰੁਪਇਆ ਪਰ ਪੁਆਇੰਟ ਫਾਈਨਲ ਚ ਦਊਂ, ਪਰ ਬਾਈ ਬਾਅਦ ਚੋਂ ਮੁੱਕਰ ਗਏ।
ਬਾਈ ਜੀ ਸੁਖਰਾਜ ਜੀ, ਕੀ ਗੱਲ ਹੋ ਗਈ ਯਾਰ?
ਬਾਈ ਜੀ, ਉਹ ਕਹਿੰਦੇ ਵੀ ਬੈਸਟ ਫਾਈਨਲ ਚੋਂ ਕਰੋ, ਕਿਰਪਾ ਕਰਕੇ ਤੁਸੀਂ ਗਰਾਊਂਡ 'ਚ ਇੱਕ ਵਾਰੀ ਸੰਪਰਕ ਬਣਾ ਲਓ ਜੀ।
ਨਹੀਂ ਨਹੀਂ ਯਾਰ, ਸੈਮੀ ਫਾਈਨਲ ਹਰ ਗੱਲ ਇਹਨਾਂ ਦੀ ਨਹੀਂ ਚੱਲਣੀ ਯਾਰ। ਸਾਡੀ ਕਮੇਟੀ ਦਾ ਫੈਸਲਾ ਹੈ, ਜਿਹੜਾ ਬੈਸਟ ਰੇਡਰ ਤੇ ਜਾਫੀ ਹੋਊਗਾ ਸੈਮੀ ਫਾਈਨਲ ਪਲੱਸ ਫਾਈਨਲ।
ਆ ਬਾਈ ਜੀ, ਗਰਾਊਂਡ 'ਤੇ ਆ ਜਾਓ ਇੱਕ ਵਾਰੀ।
ਗਰਾਊਂਡ ਵਾਰ ਇੱਕੋ ਗਰਾਊਂਡ 'ਚ ਵੀ ਆਹੀ ਗੱਲ ਕਹੂੰਗਾ ਕਿ ਮੈਂ
ਵੀਰ ਜੀ, ਮਾੜੀ ਗੱਲ ਸੁਣਿਓ, ਸਾਰੀ ਸੋਡੀ ਚੱਲੀ ਆ, ਠੀਕ ਆ? ਤੁਸੀਂ ਪੋਸਟਰ ਤੇ ਲਿਖਿਆ ਸੀ
ਕੀ ਲਿਖਿਆ ਜੀ?
ਵੀ ਅਸੀਂ ਸੈਮੀ ਚੋਂ ਬੈਸਟ ਕੱਢਣਾ।
ਯਾਰ ਹਰ ਗੱਲ ਪੋਸਟਰ ਤੇ ਤਾਂ ਸੋਲਾਂ ਪੋਸਟਰ ਤੇ ਹਰ ਗੱਲ ਨਹੀਂ ਲਿਖਦੀ।
ਬਾਈ ਸਾਰੀਆਂ ਸੋਡੀਆਂ ਬੰਨੀਆਂ ਨੇ, ਜਦੀ ਕਹਿੰਦੇ ਅੱਧੇ ਮਿੰਟ ਚ ਹੂਟਰ ਮਾਰ ਦੇਣਾ, ਸਾਡੀ ਕੋਈ ਇੱਜ਼ਤ ਨਹੀਂ।
ਅਸੀਂ ਤਾਂ ਇੱਕ ਵਜੇ ਲਿਖਿਆ ਵਾ। ਮੇਰੀ ਸੁਣੋ ਜੀ ਗੱਲ, ਟੀਮਾਂ ਅਸੀਂ ਐਂਟਰ ਕਰਨ ਦਾ ਸਮਾਂ, ਇੱਕ ਮਿੰਟ ਜੀ ਮੇਰੀ ਗੱਲ ਸੁਣੋ, ਟੀਮਾਂ ਐਂਟਰ ਕਰਨ ਦਾ ਸਮਾਂ ਇੱਕ ਵਜੇ ਸੀ, ਤੁਸੀਂ ਇੱਕ ਵਜੇ ਆ ਗਏ।
ਜਦੀ ਬਾਈ ਯਾਰ, ਬਾਈ ਮਾੜੀ ਗੱਲ ਸੁਣਿਓ
ਉਹ ਗੱਲ ਤੇ ਉਹ ਗੱਲ ਤੇ ਅਸਰ ਕਰੋ ਬਿਲਕੁਲ ਨਹੀਂ।
ਬਾਈ, ਕੁੜੀਆਂ ਬ- ਠੀਕ ਆ ਬਾਈ, ਤੇਰੀ ਗੱਲ ਨਾਲ ਐਗਰੀ ਆ ਬਾਈ।
Semi final plus final.
ਬਾਈ ਲਾਈਵ ਚੱਲਦਾ, ਤੂੰ ਇੱਕ ਗੱਲ ਸੱਚ ਦੱਸ ਦੇ, ਥੱਲੇ ਆ ਕੇ ਬਾਈ ਗੱਲ ਕਰ ਲੈ, ਜਲੂਸ ਕੱਢਣ ਦਾ ਫਾਇਦਾ
ਹਾਂਜੀ, ਨਹੀਂ, ਸੈਮੀ ਫਾਈਨਲ ਪਲੱਸ ਫਾਈਨਲ ਦੇ ਵਿੱਚੋਂ ਬੈਸਟ ਰੇਡਰ ਜਾਫੀ ਨਿਕਲੂਗਾ।
ਬਾਈ। ਕੱਢ ਦੋ ਯਾਰ, ਸਾਡੀ ਟੀਮ ਕੱਢ ਦੇ ਬਾਈ। ਬਹੁਤ ਬਹੁਤ ਧੰਨਵਾਦ ਤੁਹਾਡਾ ਇੰਨਾ ਮਾਣ ਦੇਣ ਲਈ, ਧੰਨਵਾਦ ਬਾਈ। ਇੱਕ ਗੱਲ ਹੋਰ ਵੀ ਸੁਣਿਓ, ਸਵੇਰੇ ਕੁੜੀਆਂ ਦੀ ਟੀਮ ਸੀ ਹਨਾ, ਹਰਿਆਣੇ ਤੋਂ ਕੁੜੀਆਂ ਆਈਆਂ, ਇਹ ਬੰਦਾ ਕਹਿੰਦਾ ਪੰਜ ਸੌ ਰੁਪਇਆ ਪਰ ਪੁਆਇੰਟ ਫਾਈਨਲ ਚ ਦਊਂ, ਪਰ ਬਾਈ ਬਾਅਦ ਚੋਂ ਮੁੱਕਰ ਗਏ। ਮਾਰ ਦੋ ਬਾਈ ਤਾੜੀ। ਤਿੰਨ ਹਜ਼ਾਰ ਰੁਪਇਆ ਕੁੜੀਆਂ ਨਾਲ ਕਿਰਾਇਆ ਵੀ ਕਰਿਆ ਹੋਇਆ ਸੀ, ਉਹ ਵੀ ਮੁੱਕਰ ਗਏ।
ਬਾਈ ਜੀ ਮੇਰੀ ਸਾਰੇ ਵੀਰਾਂ ਨੂੰ ਬੇਨਤੀ ਹੈ, ਲਾਈਵ ਚੈੱਕ ਕਰ ਲਓ ਜੇ ਸਾਰੀਆਂ ਟੀਮਾਂ ਨੂੰ ਪੈਸੇ ਨਾ ਆਤੇ ਹੋਣ ਕੁੜੀਆਂ ਵਾਲੇ। ਸਾਰੇ ਬੰਦੇ ਆਪਾਂ ਇੱਥੇ ਗਰਾਊਂਡ ਦੇ ਵਿੱਚ ਖੜੇ ਆ, ਸੰਤ ਬਾਬਾ ਅਤਰਦਾਸ ਦੀ ਧਰਤੀ ਤੇ ਖੜੇ ਆ। ਸਾਰੇ ਮੇਰਾ ਵੀ ਲਾਈਵ ਚੈੱਕ ਕਰ ਲਓ, ਇਹ ਝੂਠ ਇਹਨਾਂ ਦਾ ਹੁਣੇ ਫੜਿਆ ਜਾਊਗਾ। ਬਾਈ ਜੀ ਰੈਫਰੀ ਸਾਹਿਬਾਨਾਂ ਨੂੰ ਬੇਨਤੀ ਹੈ ਯਾਰ, ਮੈਚ ਸ਼ੁਰੂ ਕਰਾਉਣਾ ਜਾਂ ਨਹੀਂ ਕਰਾਉਣਾ?